ਪਠਾਨਕੋਟ ਦਾ ਨੈਰੋ ਗੇਜ ਸਟੇਸ਼ਨ, ਜੋ ਕਿ ਚਾਰ ਸਾਲ ਪਹਿਲਾਂ ਚੱਕੀ ਪੁਲ ਟੁੱਟਣ ਦੀ ਵਜ੍ਹਾ ਨਾਲ ਬੰਦ ਹੋ ਗਿਆ ਸੀ, ਮੁੜ ਉਸ ਉੱਤੇ ਪਹਾੜਾਂ ਦੀ ਰਾਣੀ ਪਟੜੀ ਤੇ ਦੌੜਦੀ ਹੋਈ ਦਿਖਾਈ ਦੇਵੇਗੀ। ਮੁੜ ਇੱਕ ਵਾਰ ਸੈਲਾਨੀ ਹਿਮਾਚਲ ਦੀਆਂ ਵਾਦੀਆਂ ਦਾ ਨਜ਼ਾਰਾ ਲੈਂਦੇ ਹੋਏ ਪਠਾਨਕੋਟ ਤੋਂ ਹਿਮਾਚਲ ਦੇ ਯੋਗਿੰਦਰ ਨਗਰ ਤੱਕ ਜਾ ਸਕਣਗੇ। ਪਰ ਅਜਿਹੇ 'ਚ ਪਠਾਨਕੋਟ ਦੇ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ, ਕਿਉਂਕਿ ਚਾਰ ਸਾਲ ਪਹਿਲਾਂ ਜਦ ਰੇਲਵੇ ਪੁਲ ਟੁੱਟਿਆ ਸੀ ਤਾਂ ਉਸ ਦੇ ਨਾਲ ਟ੍ਰੈਫਿਕ ਪੁਲਿਸ ਨੂੰ ਟ੍ਰੈਫਿਕ ਸੁਧਾਰਨ 'ਚ ਬਹੁਤ ਹੀ ਸਹੂਲਤ ਮਿਲੀ। ਪਰ ਟ੍ਰੇਨ ਦੇ ਚੱਲਣ ਦੀ ਵਜ੍ਹਾ ਨਾਲ ਪਠਾਨਕੋਟ 'ਚ ਪੈਂਦੇ ਕਰੀਬ ਸੱਤ ਰੇਲਵੇ ਫਾਟਕ ਇੱਕ ਸਮੇਂ ਤੇ ਬੰਦ ਹੋਣਗੇ, ਜਿਸ ਵਜ੍ਹਾ ਨਾਲ ਸ਼ਹਿਰ ਦੀ ਰਫ਼ਤਾਰ ਰੁਕੀ ਹੋਈ ਦਿਖੇਗੀ, ਜਿਸ ਵਜ੍ਹਾ ਨਾਲ ਲੋਕ ਹੁਣ ਤੋਂ ਹੀ ਪਰੇਸ਼ਾਨ ਨਜ਼ਰ ਆ ਰਹੇ ਨੇ।
ਕਹਿਣਾ ਚਾਹੁੰਦਾ ਕਿ ਜਦੋਂ ਦੀ ਇਹ ਟ੍ਰੇਨ ਆਪਣਾ ਕਾਫੀ ਸਮੇਂ ਤੋਂ ਬੰਦ ਸੀ ਤੇ ਉਹ ਸਾਡੀ ਟ੍ਰੈਫਿਕ ਸਮੱਸਿਆ ਜਿਹੜੀ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਹੀ ਸੀ, ਕੋਈ ਵੀ ਕਿਸੇ ਨੂੰ ਪ੍ਰੋਬਲਮ ਨਹੀਂ ਆ ਰਹੀ ਸੀ। ਬੜੇ ਸੁਵਿਧਾ ਨਾਲ ਇੱਕ ਆਪਣਾ ਸਾਰਾ ਆਪਣਾ ਤਾਮਝਾਮ ਹੋ ਰਿਹਾ ਸੀ, ਕਿਸੇ ਨੂੰ ਕੋਈ ਸਮੱਸਿਆ ਨਹੀਂ, ਕੋਈ ਐਂਬੂਲੈਂਸ ਆ ਰਹੀ ਹੈ, ਕੋਈ ਫਾਇਰ ਬ੍ਰਿਗੇਡ ਆ ਰਹੀ ਆ, ਕੋਈ ਆਪਣਾ ਕਿਸੇ ਦੀ ਪ੍ਰੋਬਲਮ ਨਹੀਂ ਸੀ। ਪਰ ਹੁਣ ਜਿਹੜਾ ਕਿ ਕਹਿੰਦੇ ਸੁਣਨ ਚ ਆਇਆ ਕਿ ਆਪਣਾ ਇਹ ਦੁਬਾਰਾ ਟ੍ਰੇਨ ਸ਼ੁਰੂ ਹੋ ਰਹੀ ਆ, ਤੇ ਮੇਰੀ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਇਹਦਾ ਜਿਹੜਾ ਸਟੇਸ਼ਨ ਹੈ, ਬੜੀ ਅੱਛੀ ਗੱਲ ਹੈ ਕਿ ਆਪਣਾ ਸਰਕਾਰ ਇਹ ਟ੍ਰੇਨ ਸ਼ੁਰੂ ਕਰ ਰਹੀ ਹੈ ਦੁਬਾਰਾ, ਸਾਡੀ ਫੈਸਿਲਿਟੀ ਵਾਸਤੇ ਕਰ ਰਹੀ ਆ, ਪਰ ਮੇਰੀ ਇੱਕ ਬੇਨਤੀ ਹੈ ਕਿ ਇਹਦਾ ਜਿਹੜਾ ਸਟੇਸ਼ਨ ਪਠਾਨਕੋਟ ਨੂੰ ਛੱਡ ਕੇ ਜੇ ਡਲਹੌਜ਼ੀ ਰੋਡ ਕੀਤਾ ਜਾਏ ਤਾਂ ਉਹ ਬਹੁਤ ਹੀ ਸਾਰਿਆਂ ਵਾਸਤੇ ਸੁਵਿਧਾਜਨਕ ਹੋਏਗਾ। ਇੱਕ ਟ੍ਰੇਨ ਦੀ ਫੈਸਿਲਿਟੀ ਵੀ ਸਾਰਿਆਂ ਨੂੰ ਮਿਲੇਗੀ ਤੇ ਦੂਸਰਾ ਕੀ ਕਹਿੰਦੇ ਆਪਣਾ ਜਿਹੜੀ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲੇਗੀ।
ਦੇਖੋ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ। ਪਿਛਲੇ ਦੋ ਤਿੰਨ ਚਾਰ ਸਾਲ ਤੋਂ ਕਾਫੀ ਸ਼ਹਿਰ ਦੇ ਵਿੱਚ ਰਾਹਤ ਸੀਗੀ, ਨੈਰੋ ਗੇਜ ਚੱਲਣੀ ਚਾਹੀਦੀ ਹੈ, ਸਾਨੂੰ ਖੁਸ਼ੀ ਹੈ। ਪਰ ਲੇਕਿਨ ਜਦੋਂ ਨੈਰੋ ਗੇਜ ਦਾ ਜਦੋਂ ਫਾਟਕ ਹੁੰਦੇ, ਛੇ ਸੱਤ ਫਾਟਕ ਹੈ ਸ਼ਹਿਰ ਦੇ ਵਿੱਚ ਤੇ ਅਲੱਗ-ਅਲੱਗ ਜਗ੍ਹਾ ਤੋਂ ਡਿਵਾਈਡ ਹੋ ਜਾਂਦੇ ਆ ਸ਼ਹਿਰ, ਦੋ ਪਾਰਟਾਂ 'ਚ, ਦੋ ਭਾਗਾਂ ਵਿੱਚ ਵੰਡਿਆ ਜਾਂਦਾ। ਬੱਚੇ, ਐਂਬੂਲੈਂਸ, ਸ਼ਹਿਰ ਕਿਸੇ ਨੇ ਐਮਰਜੈਂਸੀ ਜਾਣਾ, ਉਹ ਸਾਰਿਆਂ ਦੀ ਬ੍ਰੇਕੇਜ ਹੋ ਜਾਂਦੀ ਹੈ, ਸਟੋਪੇਜ ਲੱਗ ਜਾਂਦਾ ਹੈ। ਤੇ ਮੇਰੀ ਸਰਕਾਰ ਨੂੰ ਇਹੀ ਬੇਨਤੀ ਹੈ, ਨੈਰੋ ਗੇਜ ਚਲਾਓ, ਪਰ ਲੇਕਿਨ ਉਹ ਤੁਸੀਂ ਜਿਹੜਾ ਮਮੂਨ ਦਾ ਏਰੀਆ ਉਸ ਸਾਈਡ ਤੋਂ ਚਲਾਣੀ ਚਾਹੀਦੀ ਹੈ ਹੁਣ, ਕਿਉਂਕਿ ਜੇ ਐਮਰਜੈਂਸੀ ਹੈ ਉਹਦੇ ਲਈ ਕੋਈ ਇੱਕ ਦਿਨ ਰੱਖ ਲਓ ਸਰਵਿਸ ਲਈ, ਪਰ ਲੇਕਿਨ ਜਿਹੜੀ ਸਟੋਪੇਜ ਹੈ ਉਹ ਤੁਸੀਂ ਉਸ ਸਾਈਡ ਤੋਂ ਦਿਓ ਤਾਂ ਜੋ ਜਿਹੜੀ ਸ਼ਹਿਰ ਨੂੰ ਸੇਫਟੀ ਹੋਵੇ ਔਰ ਸ਼ਹਿਰ ਨੂੰ ਰਾਹਤ ਮਿਲ ਸਕੇ।
ਇਹ ਹਿਮਾਚਲ ਟ੍ਰੇਨ ਚਾਲੂ ਹੋਣ ਲੱਗੀ ਦੁਬਾਰਾ, ਇਹਦੇ ਵਾਸਤੇ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਹੈ। ਆਪਣੀ ਇਹ ਪ੍ਰਸ਼ਾਸਨ ਅੱਗੇ ਇਹ ਮੰਗ ਹੈਗੀ ਹੈ ਕਿ ਇਹ ਸਟੇਸ਼ਨ ਦਾ ਸ਼ਿਫਟ ਕਰਕੇ ਨਾ ਡਲਹੌਜ਼ੀ ਰੋਡ ਤੇ ਕਿਤੇ ਕਰ ਦਿੱਤਾ ਜਾਵੇ, ਜੇ ਲੋਕਾਂ ਨੂੰ ਪਰੇਸ਼ਾਨੀ ਨਾ ਕੋਈ ਆਵੇ।
ਕਿੰਨੀ ਕੁ ਟ੍ਰੈਫਿਕ ਹੋ ਜਾਂਦੀ ਹੈ ਜੀ?
ਬਹੁਤ ਜ਼ਿਆਦਾ ਟ੍ਰੈਫਿਕ ਸਰ, ਜਿਹੜੇ ਮਤਲਬ ਫਾਟਕ ਬੰਦ ਹੁੰਦਾ ਟ੍ਰੈਫਿਕ ਜਾਮ ਹੋ ਜਾਂਦੀ ਆ। ਜਿਹੜਾ ਪੰਜ ਮਿੰਟ ਦਾ ਕੰਮ ਹੈ ਅੱਧਾ ਘੰਟਾ ਲੱਗ ਜਾਂਦਾ। ਠੀਕ ਹੈ ਜੀ, ਲੋਕਾਂ ਨੂੰ ਪਰੇਸ਼ਾਨੀ ਹੈ ਬਹੁਤ ਦੀ, ਨਾ ਲੈਣਾ ਨਾ ਦੇਣਾ। ਪੰਜਾਬ ਗੌਰਮੈਂਟ ਕੋਈ ਆਮਦਨ ਤਾਂ ਹੈ ਨਹੀਂ ਇਹਦੀ। ਠੀਕ ਹੈ ਜੀ, ਹਿਮਾਚਲ ਗੌਰਮੈਂਟ ਜੋ ਆਮਦਨ ਹੈਗੀ ਆ ਉਹ ਵੀ ਲੋਕੀ ਅੱਧੀਆਂ ਟਿਕਟਾਂ ਬਲੈਕ ਲਿਸਟ ਹੁੰਦੀਆਂ ਵਾ, ਫ੍ਰੀ ਦੇ ਲੋਕੀ ਜਾਂਦੇ ਨੇ, ਕੋਈ ਫਾਇਦਾ ਤਾਂ ਹੈ ਨਹੀਂ। ਇਸ ਤੋਂ ਚੰਗਾ ਕਿ ਇਹਨੂੰ ਗਾਂਹ ਕੀਤਾ ਜਾਵੇ। ਸਾਡੀ ਇਹੋ ਪਰੇਸ਼ਾਨੀ ਆ ਕੇ ਮੰਗ ਹੈ ਜੀ।
ਐਂਬੂਲੈਂਸ ਵਗੈਰਾ ਫਸਦੀਆਂ ਇਹਦੇ ਵਿੱਚ?
ਐਂਬੂਲੈਂਸ ਫਸ ਜਾਂਦੀ ਸਰ, ਐਂਬੂਲੈਂਸ ਫਸਦੀ ਆ, ਪੁਲਿਸ ਦੀਆਂ ਗੱਡੀਆਂ ਖੁਦ ਫਸਦੀਆਂ ਵਾ। ਕਈ ਵਾਰ ਡੀਐਸਪੀ ਸਾਹਿਬ ਜਾਂ ਐਸਓ ਸਾਹਿਬ ਆਉਂਦੇ ਨੇ, ਉਹ ਆਪ ਖੁਦ ਫਸੇ ਹੁੰਦੇ ਨੇ ਵਿੱਚ। ਐਸ ਮਤਲਬ ਰੈਜ਼ੀਡੈਂਸੀ ਸਰ, ਐਸਐਸਪੀ ਸਾਹਿਬ ਰੈਜ਼ੀਡੈਂਸ ਬਿਜਲੀ ਬੋਰਡ ਦੇ ਵਿੱਚ ਹੈਗਾ ਵਾ, ਉਹ ਜਦੋਂ ਆਉਂਦੇ ਨੇ ਆਪ ਉਹ ਜਿਹੜੇ ਫਿਰ ਫਸ ਜਾਂਦੇ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਹੋ ਕਹਿੰਦੇ ਆ ਕਿ ਇਹਨੂੰ ਸ਼ਿਫਟ ਕਰਕੇ ਡਲਹੌਜ਼ੀ ਰੋਡ ਤੇ ਕਿਤੇ ਵੀ ਕੀਤਾ ਜਾਵੇ, ਸਿੰਬਲ ਇਵਨ ਕਿ ਸਿੰਬਲ ਚੌਂਕ ਦੇ ਵਿੱਚ ਕੀਤਾ ਜਾਵੇ, ਜਿੱਥੇ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਹੋ ਜਾਵੇ।